ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਖੁਸ਼ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਜਿਹੜੇ ਅੱਜ ਵਾਲੇ ਬਲੌਗ ਦੀ ਸਟਾਰਟਿੰਗ ਆਪਾਂ ਕਰਦੇ ਹਾਂ, ਸਵੇਰ ਦਾ ਟਾਈਮ ਆ ਹਨਾ, ਤੇ ਮੈਂ ਕੰਮ ਧੰਦੇ ਸਾਰੇ ਕਰ ਲਏ ਸੀ ਤੇ ਬੈਠੇ ਸੀ ਜੀ, ਧੁੱਪ ਸੇਕਦੇ ਸੀਗੇ। ਇੰਨੇ ਆ ਗਈ ਆਪਣੇ ਕੋਲੇ ਆਹ ਗੱਡੀ ਵਾਲੀ ਭੈਣ, ਤੇ ਵਿਚਾਰੀ ਇਹ ਆਪਦੇ ਦੁੱਖੜੇ ਸੁਣਾਉਣ ਲੱਗ ਗਈ ਹਨਾ ਆ ਕੇ। ਤੇ ਬਹੁਤ ਜਾਣੀ ਇਹਦੀਆਂ ਗੱਲਾਂ ਸੁਣ ਕੇ ਮਨ ਇਹ ਹੋਇਆ ਵੀ ਕਿੰਨੀ ਹਾਰਡ ਲਾਈਫ ਆ ਹਨਾ, ਬਹੁਤ ਔਖਾ ਹੁੰਦਾ। ਤੇ ਵਿਚਾਰੀ ਦੱਸਣ ਲੱਗ ਗਈ ਵੀ ਅਸੀਂ ਕਿਵੇਂ ਰਹਿੰਦੇ ਆ ਹਨਾ, ਕਿੰਨਾ ਔਖਾ ਲੱਗਦਾ ਸਾਨੂੰ। ਤੇ ਵੀ ਪਹਿਲਾਂ ਵਾਲੇ ਤਾਂ ਰਹੀ ਜਾਂਦੇ ਸੀ, ਚਲੋ ਠੀਕ ਸੀ ਹਨਾ, ਹੁਣ ਸਮੇਂ ਦੇ ਅਨੁਸਾਰ ਹਨਾ ਵੀ ਇਹਨਾਂ ਦੇ ਵੀ ਵਿਚਾਰਿਆਂ ਦੇ ਸਰੀਰ ਔਖੇ ਸੌਖੇ ਹੋਏ ਰਹਿੰਦੇ ਨੇ। ਐਂ ਵੀ ਬਿਨਾਂ ਛੱਤਾਂ ਤੋਂ, ਬਿਨਾਂ ਘਰਾਂ ਤੋਂ ਰਹਿਣਾ ਬਹੁਤ ਮੁਸ਼ਕਿਲ ਹੈ, ਅਤੇ ਬੱਚੇ ਵੀ ਛੋਟੇ ਨੇ ਹਨਾ, ਵੀ ਉਹ ਪਾਲਣੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਵਿਚਾਰੀ ਨੇ ਆਪਦੇ ਦੁੱਖੜੇ ਸੁਣਾਏ ਹਨਾ, ਅਤੇ ਕਹਿੰਦੀ ਬਹੁਤ ਜ਼ਿਆਦਾ ਔਖਾ ਲੱਗਦਾ ਸਾਨੂੰ, ਮਤਲਬ ਵੀ ਇਹੋ ਜਿਹੇ ਮਾਹੌਲ 'ਚ ਸਰਵਾਈਵ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ।
ਬੈਠੇ ਆ ਬੜੀ ਰੋਡ, ਨਾ ਸਾਡਾ ਥਾਂ ਹੈਗਾ, ਜਵਾਕ ਸਾਡੇ ਪੜ੍ਹਦੇ ਨੇ, ਨਾ ਸਾਡਾ ਸਮਾਨ ਵਿਕਦਾ ਹੈਗਾ, ਰਾਬੜ ਦੇ ਭਾਂਡੇ ਵੇਚਦੇ ਆ, ਉਹ ਵੀ ਬਾਹਰੋਂ ਲਿਆਉਂਦੇ ਲੋਕ।
ਅਤੇ ਇਸ ਤਰ੍ਹਾਂ ਵੀ ਕਹਿੰਦੀ ਹੁਣ ਸਾਡੇ ਕੰਮ ਨੇ ਜਿਹੜੇ ਉਹ ਵੀ ਨਹੀਂ ਚੱਲਦੇ, ਕਿਉਂ ਹੁਣ ਸਾਰਿਆਂ ਨੂੰ ਜਿਵੇਂ
ਅੱਛਾ।
ਭੁੱਖੇ ਮਰਦੇ ਆ, ਸਾਡਾ ਜਮਾਂ ਹੀ ਰੁਜ਼ਗਾਰ ਨਹੀਂ ਚੱਲਦਾ ਹੈਗਾ।
ਵੀ ਕੋਈ ਵੀ ਲੋਹੇ ਦੀਆਂ ਚੀਜ਼ਾਂ ਜਾਂ ਉਹ ਨਹੀਂ ਵਰਤਦਾ,
ਠੀਕ ਹੈ।
ਚੱਲ ਥਾਂ ਹੋਵੇ ਨਾ ਆਪਣੀ, ਕੋਈ ਦਿਹਾੜੀ ਧੂੜੀ ਲਾ ਕੇ ਚੱਲ ਆਪਦੇ ਘਰ ਘੁਰ ਪਾ ਲਈ।
ਅਤੇ ਉਹਦੇ ਕਰਕੇ ਵੀ ਬਹੁਤ ਜ਼ਿਆਦਾ ਮਤਲਬ ਦਿੱਕਤ ਦਾ ਵਿਚਾਰੀ ਨੂੰ ਸਾਹਮਣਾ ਕਰਨਾ ਪੈਂਦਾ।
ਸਹੀ ਗੱਲ ਆ।
ਅਤੇ ਤੁਸੀਂ ਵੀ ਸੁਣੋ ਜੀ ਇਹਦੀਆਂ ਗੱਲਾਂ, ਅਤੇ ਵਿਚਾਰੀ ਕਹਿੰਦੀ ਵੀ ਮੇਰੀ ਮਦਦ ਕਰੋ ਜਿੰਨੀ ਵੀ ਕਰੀ ਜਾਂਦੀ ਆ।
ਤੰਬੂਆਂ ਥੱਲੇ ਬੈਠੇ ਆ, ਸਾਰਾ ਥੱਲੇ ਪਾਣੀ ਵੜ ਜਾਂਦਾ ਸਾਡੇ। ਨਾ ਲੈਟਰੀਨ ਹੈਗੀ, ਨਾ ਬਾਥਰੂਮ ਹੈਗਾ। ਸਾਡੇ ਜਵਾਕ ਵੀ ਔਖੇ ਹੁੰਦੇ ਲੈਟਰੀਨ ਜਾਣ ਤੋਂ, ਨਾਲੇ ਸਾਡੇ ਅਸੀਂ ਵੀ ਔਖੇ ਹੁੰਦੇ, ਬੰਦੇ ਮੂਹਰੇ ਸਾਹਮਣੇ ਪੈਂਦੀਆਂ ਲੈਟਰੀਨ।
ਅਤੇ ਇਸ ਤਰ੍ਹਾਂ ਇਹਨੇ ਆਪਦੀਆਂ ਗੱਲਾਂ ਬਾਤਾਂ ਸੁਣਾਈ ਆ ਵੀ ਬਹੁਤ ਜ਼ਿਆਦਾ ਔਖਾ ਸੀਗਾ ਹਨਾ। ਕਹਿੰਦੀ ਹੁਣ ਘੱਗਰੀਆਂ ਵਗੈਰਾ ਵੀ ਨਹੀਂ ਅਸੀਂ ਪਾਉਂਦੇ ਹੈਗੇ, ਕਿਉਂਕਿ ਸਾਡੇ ਜਿਹੜੇ ਵੱਡੇ
ਕੋਈ ਬਹਿਣ ਵੀ ਨਹੀਂ ਦਿੰਦਾ ਬਾਹਰ ਸਾਨੂੰ ਲੈਟਰੀਨ ਬਾਥਰੂਮ।
ਠੰਡ 'ਚ ਔਖਾ ਲੱਗਦਾ ਹੋਊ ਹੋਣਾ।
ਬਜ਼ੁਰਗ ਸੀਗੇ ਉਹ ਤਾਂ ਪਾ ਲੈਂਦੇ ਸੀ, ਅਤੇ ਵੀ ਹੁਣ ਇਹਨਾਂ ਨੂੰ ਔਖਾ ਲੱਗਦਾ ਹਨਾ, ਵੀ ਉਹ ਕੱਪੜੇ ਵਗੈਰਾ ਦਾ ਜਿਹੜਾ
ਠੰਡ 'ਚ ਤਾਂ ਬਾਹਲਾ ਹੀ ਔਖਾ ਹੈਗਾ। ਸਾਡੇ ਪੱਲੀਆਂ ਲਾਈਆਂ ਨੇ, ਜਿਵੇਂ ਪੱਲੀਆਂ ਨਹੀਂ ਹੁੰਦੀ ਪਰਦੇ ਦੀ, ਉਹਦੇ
ਹਾਂ ਹਾਂ।
ਖਰਚਾ ਹੁੰਦਾ ਉਹ ਵੀ ਚੱਕਣਾ ਔਖਾ ਲੱਗਦਾ ਮਹਿੰਗਾਈ ਦੇ ਟਾਈਮ 'ਚ।
ਵਿੱਚ ਸਾਡੇ ਜਵਾਕਾਂ ਨੂੰ ਠੰਡ ਵੀ ਲੱਗ ਜਾਂਦੀ ਹੈ। ਫਿਰ ਅਸੀਂ ਦਵਾਈ ਲਿਆਉਂਦੇ ਹਾਂ ਡਾਕਟਰਾਂ ਕੋਲ, ਫਿਰ ਕਿੰਨੇ ਕਿੰਨੇ ਪੈਸੇ ਲੱਗ।
ਦੇਖੋ ਆਪਦੇ ਵਿਰਸੇ ਤੋਂ ਵੀ ਦੂਰ ਹੋਣਾ ਪੈਂਦਾ ਹਨਾ, ਗਰੀਬੀ ਕੀ ਚੀਜ਼ ਹੁੰਦੀ ਆ ਹਨਾ, ਬੰਦੇ ਨੂੰ ਕੀ ਕੀ ਸਬਕ ਸਿਖਾ ਦਿੰਦੀ
ਹਾਂ ਹਾਂ ਹਾਂ।
ਤੇ ਅਹ,
ਆ।
ਸਹੀ ਗੱਲ ਆ।
ਪੂਰਾ ਸ਼ਹਿਰ ਦੱਸ, ਬੜੀ ਰੋਡ ਸ਼ੇਰਪੁਰ ਦਾ ਥਾਂ ਚਾਹੀਦਾ।
ਬੜੀ ਰੋਡ।
ਠੀਕ ਹੈ ਤੇ।
ਅਸੀਂ ਤਾਂ ਕਹਿੰਦੇ ਹਾਂ ਸਾਨੂੰ ਬਾਹਲਾ ਹੀ ਪੁੰਨ ਲੱਗੂ। ਅਸੀਂ ਉੱਥੇ ਸਾਡਾ ਸਮਾਨ ਨਹੀਂ ਵਿਕਦਾ, ਨਾ ਸਾਡਾ ਕੋਈ ਇਹ ਰਾਬੜ ਦੇ ਭਾਂਡੇ ਵਿਕਦੇ ਹਨ, ਨਾ ਸਾਡੇ ਲੈਟਰੀਨ ਬਾਥਰੂਮ ਹੈਗੀ, ਅਸੀਂ ਭੁੱਖੇ ਮਰਦੇ ਹਾਂ। ਸਾਰੇ ਦਿਨ ਪਿੰਡਾਂ 'ਚ ਫਿਰ ਕੇ ਆਉਂਦੇ ਹਾਂ, ਦੋ ਸੌ ਤਿੰਨ ਸੌ ਨਹੀਂ ਬਣਦਾ ਹੈਗਾ।
ਹੂੰ।
ਚੱਲ ਸਾਡੇ ਥਾਂ ਦਾ ਹੱਲ ਬਣ ਜੇ, ਚੱਲ ਸਾਡੇ ਜਵਾਕ ਦੇ ਦੀ ਜ਼ਿੰਦਗੀ ਬਣ ਜੂ। ਚੱਲ ਪਹਿਲਾਂ ਵਾਲਿਆਂ ਦੀ ਤਾਂ ਬੁੜਿਆਂ ਦੀ ਲੰਘ ਗਈ ਸਾਡੇ, ਹੁਣ ਸਾਡੇ ਸਾਰਾ ਪ੍ਰਭਾਵ ਬਦਲ ਗਿਆ, ਨਾ ਸਾਡੇ ਲੈਟਰੀਨ ਹੈਗੀ, ਨਾ ਬਾਥਰੂਮ। ਬਾਹਰਲੇ ਦੇਸ਼ਾਂ 'ਚ ਸੂਬਿਆਂ 'ਚ ਭੇਜ ਦਿਓ ਵੀਡੀਓ, ਸਾਡੀ ਕੋਈ ਮਦਦ ਕਰ ਦੂ ਕੋਈ।
ਠੀਕ ਹੈ, ਠੀਕ ਹੈ, ਅਸੀਂ ਜ਼ਰੂਰ ਪਾਵਾਂਗੇ ਤੁਹਾਡੀ ਵੀਡੀਓ ਅੱਜ। ਠੀਕ ਹੈ ਜੀ। ਆਪਾਂ ਤੋਂ ਪੱਟਦੇ ਹਾਂ ਗੰਨਾ, ਹੁਣ ਚੁੱਪਾਂਗੇ ਗੰਨਾ। ਆ ਇੱਕ ਇੱਥੇ ਮੋਟਾ ਜਿਹਾ ਸੀਗਾ ਹਨਾ, ਆਹ ਇਹ ਤੋੜ ਦੋ।
ਤੋੜੇਂਗੇ ਨਹੀਂ।
ਪੱਟੋਗੇ, ਵੱਢੋਗੇ ਤੁਸੀਂ, ਪੱਟਣਾ ਤਾਂ ਜੜ ਸਮੇਤ ਹੁੰਦਾ।
ਇਹਨਾਂ ਨੇ ਪੱਟ ਲਿਆ ਗੰਨਾ। ਜਸਨੀਤ, ਕੀ ਆ ਉਹ? ਕੀ ਆ ਜਸ, ਕੀ ਆ? ਛੁੱਟੀ, ਅੱਧੀ ਛੁੱਟੀ ਹੋਈ ਆ ਬੱਚਿਆਂ ਨੂੰ।
ਚੱਲ ਅੰਦਰ ਹੀ ਹੋ ਜਾ।
ਕੀ ਆ ਜਸਨੀਤ?
ਬੱਬਾ ਦੀਦੀ।
ਕੀ ਆ?
ਦੀਦੀ।
ਦੀਦੀਆਂ ਆਉਂਦੀਆਂ ਨੇ ਹਨਾ? ਦੀਦੀਆਂ ਕੀ ਕਹਿੰਦੀਆਂ ਹੁੰਦੀਆਂ ਨੇ? ਦੀਦੀਆਂ ਨਾਲ ਤੂੰ ਬੋਲਦਾ ਨਹੀਂ ਹੁੰਦਾ, ਦੀਦੀਆਂ ਨਾਲ ਤਾਂ ਤੂੰ ਬੋਲ- ਬੋਲਦਾ ਨਹੀਂ ਹੁੰਦਾ। ਆ ਜਾਂਦੀ ਆ ਉਹ ਭੈਣ ਵੇਚੇ ਹੀ
ਇੱਕ ਵੀ ਨਹੀਂ ਵਿਖਿਆ।
ਗਿਆ ਉਹ।
ਉਹ ਮੈਂ ਛੋਟਾ, ਫਿਰ ਤਾਂ ਮੈਂ ਹੋਰ ਕੱਟ ਲਾਂ ਹੁਣ।
ਉਹ ਤਾਂ ਇੰਨਾ ਕੀ ਆ, ਇਹ ਪੌੜੀਆਂ ਇਸ ਵਾਰ ਘੱਟ ਨਹੀਂ ਬਣੀਆਂ।
ਇਹ ਤਾਂ ਭਾਈ ਮੈਨੂੰ ਕੁਛ ਨਹੀਂ ਪਤਾ। ਹੁਣ ਪਾਣੀ ਪੂਣੀ ਤਾਂ ਵਧੀਆ ਪੈਂਦਾ ਹੈ ਨਾ ਇਹ 'ਚ।
ਹਾਂ ਹਾਂ ਹਾਂ।
ਚੱਲ ਹਲੇ ਇਹ ਖਾ ਲਓ ਫਿਰ ਬਾਅਦ ਚ ਦੇਖ।
ਹੋਰ ਮੈਂ ਤਾਂ ਨਹੀਂ ਚੁੱਪਣਾ ਹੈਗਾ, ਮੇਰੇ ਤਾਂ ਜਾੜ ਚ ਦੁਖਣ ਲੱਗ ਜਾਂਦਾ।
ਹਾਂ, ਚੰਗੀ ਚੀਜ਼ ਤਾਂ।
ਮੰਮਾ ਤੇ ਤਾਂ ਵੈਸੇ ਵੀ ਜਾੜ ਦੁਖਦੀ ਆ।
ਕੀ ਕਰਨਾ ਕੀ?
ਇੱਕ ਦਿਨ ਇਹਦਾ ਰਸਾ ਕਢਾ ਲਈ।
ਗੰਨਾ ਖਾਣ ਆਈ ਆ।
ਗੰਨਾ ਖਾਣਾ ਨਹੀਂ ਹੁੰਦਾ, ਗੰਨਾ ਚੂਪਣ ਹੁੰਦਾ। ਅੱਜ ਤੁਹਾਡੀ ਦੋਨਾਂ ਜਣਿਆਂ ਦੀ ਮੈਚਿੰਗ ਹੋਈ ਪਈ ਹੈ, ਜਸਨੀਤ ਦੀ ਤੇ ਤੇਰੀ।
ਫਿਰ ਕੀ ਕਰੀਏ?
ਕਰੋ ਕੁਛ, ਕੁਛ ਕਰੋ। ਉਹ ਤਾਂ ਗੰਨਾ ਜਿਹਾ ਤਾਂ ਇਹ ਮੋਟਾ ਹਨਾ, ਪੌਰੀ ਆਹ ਥੋੜੀਆਂ ਨੇ ਪੌਰੀਏ ਚ। ਬਾਕੀ ਵੀ ਐਡੇ ਐਡੇ ਕੀ ਨੇ?
ਚਲੋ। ਕਿਵੇਂ?
ਬਾਕੀ ਤਾਂ ਵੱਡੇ ਨੇ।
ਹਾਂ ਹਾਂ।
ਉਹ ਜਸਨੀਤ ਦੇਖੋ ਕਿੱਡੀ ਕਿੱਡੀ ਚੱਪਲਾਂ ਪਾ ਕੇ ਫਿਰਦਾ। ਜਸਨੀਤ, ਇਹ ਕੀ ਆ?
ਪੱਪੇ।
ਪੱਪਲ ਐਡੀ ਐਡੀ ਨਾਲ ਤੁਰ ਲੇਗਾ। ਲਓ ਜੀ, ਗੰਨਾ ਚੁੱਪਦੇ ਨੇ ਸਾਡੇ ਬੰਦੇ ਹੁਣ। ਆ ਤਾਂ ਆਪਣੇ ਪੱਕਾ ਕੰਮ ਆ ਹਨਾ, ਲਾ ਲਾ ਕੇ ਸਾਰੇ ਕੱਪੜੇ ਮੰਜੇ ਤੇ ਧਰਨੇ, ਕਿਸੇ ਦੀ ਕੈਪ, ਸ਼ਾਲ, ਸਵੈਟਰ।
ਹੂੰ। ਆ ਦੇਖ।
ਹਾਂ। ਕਿਹਦੀ ਟੋਪੀ ਆ ਇਹ? ਕਿਹਦੀ ਟੋਪੀ ਆ? ਹੂੰ।
ਲੈ।
ਲੱਡੂ ਕਿੱਥੇ ਆ?
ਇਹ ਕੀ ਸਿੱਖਿਆ ਤੂੰ? ਮੰਗਲ ਮੰਗਲ। ਜਸਨੀਤ, ਇਹ ਕੀ ਹੁੰਦਾ? ਮੰਗਲ।
ਮੰਗਲ।
ਨੌ ਕਟਾ ਲੈ।
ਆ ਮੰਗਲ, ਮੰਗਲ ਦਾ ਕੋਈ ਵੀ ਵਰਡ ਨਹੀਂ ਹੋਇਆ। ਅੱਜ ਤਾਂ ਸਵੇਰ ਦੇ ਪਹਿਲਾਂ ਤਾਂ ਉਹ ਤੁਹਾਨੂੰ ਦਿਖਾਇਆ ਹੀ ਆ ਹਨਾ, ਇਹ ਟਾਈਮ ਜਿਹਾ ਲੰਘ ਗਿਆ, ਹੱਥ ਹੋ ਗਿਆ। ਹੁਣ ਮੈਂ ਚਲੋ ਥੋੜੇ ਕੱਪੜੇ ਸੀਗੇ ਵੀ ਇਹ ਤਾਂ ਧੋ ਕੇ ਕੱਢਾਂ ਅੱਜ, ਹੋਰ ਤਾਂ ਕੋਈ ਇੰਨਾ ਕੰਮ ਹੋਇਆ ਨਹੀਂ ਹੈਗਾ। ਤੇ ਅੱਜ ਪਤਾ ਕੀ ਹੋਇਆ, ਮੈਂ ਥੋੜਾ ਜਿਹਾ ਚਿਰ ਪੈ ਗਈ, ਅੱਜ ਹਵਾ ਜੀ ਚੱਲਦੀ ਸੀਗੀ, ਹੋਰ ਹੀ ਚਿੱਤ ਜਿਹਾ ਹੋ ਗਿਆ। ਹੁਣ ਹੱਥ ਨੇ ਜੇ ਮੈਂ ਕਿਹਾ ਚੱਲ ਕੱਪੜੇ ਧੋ ਕੇ ਕੱਢਾਂ, ਤੇ ਅੱਜ ਸਾਗ ਪਿਆ ਸੀਗਾ, ਸਾਗ ਹੀ ਤੜਕਾ ਅੱਜ ਸ਼ਾਮ ਨੂੰ ਤਾਂ। ਤੇ ਵੀ ਆਹ ਕੱਪੜੇ ਜਿਹੇ ਧੋ ਦਈਏ, ਜ਼ਿਆਦੇ ਹੋ ਜਾਂਦੇ ਨੇ। ਕੱਲ੍ਹ ਵਾਲੇ ਦੀ ਕੱਲ੍ਹ ਉੱਧਰ ਚਲੇ ਗਏ, ਹਜੇ ਤਾਹਾਂ ਮਾਰਨ ਵਾਲੀਆਂ ਪਈਆਂ ਸੀਗੀਆਂ। ਮੈਂ ਕਿਹਾ ਨਾਲੇ ਤਾਂ ਆਹ ਧੋਦਾ, ਨਾਲੇ ਤਾਹਾਂ ਮਾਰਦਾ, ਹੋਰ ਕੋਈ ਕੰਮ ਨਹੀਂ ਕਰਿਆ। ਸਵੇਰੇ ਬਸ ਖਾਣਾ ਪਕਾਉਣ ਦਾ ਕਰ ਲਿਆ, ਕੱਪੜਿਆਂ ਦਾ ਰਹਿ ਗਿਆ ਸੀਗਾ ਤੇ ਫਿਰ ਮੈਂ ਘੰਟਾ ਕੁ ਪੈ ਗਈ, ਬਸ ਇੰਨੇ ਨਾਲ ਹੀ ਟਾਈਮ ਨਿਕਲ ਗਿਆ। ਪਤਾ ਨਹੀਂ ਕਿਉਂ ਕੱਲ੍ਹ ਜਾਣ ਕਰਕੇ ਥਕੇਵਾਂ ਹੋ ਗਿਆ, ਕਰਿਆ ਤਾਂ ਕੁਛ ਵੀ ਨਹੀਂ ਹੈਗਾ। ਦੇਖੋ ਵੀ ਬੈਠੇ ਗਏ ਉੱਥੇ ਕਿਹੜਾ ਕੋਈ ਕੰਮ ਕਰਿਆ ਸੀਗਾ, ਪਰ ਪਤਾ ਨਹੀਂ ਕਿਉਂ ਥਕਾਵਟ ਜਿਹੀ ਹੋ ਗਈ ਸਰੀਰ ਨੂੰ। ਤੇ ਹੁਣ ਆਪਣੇ ਜੀ ਮੈਂ ਕਿਹਾ ਚੱਲ ਕੱਪੜਿਆਂ ਦਾ ਨਿਬੇੜਦਾ, ਜੇ ਇਹ ਰਹਿ ਗਿਆ ਫੇਰ ਕੱਲ੍ਹ ਨੂੰ ਕੰਮ ਵੱਧ ਜਾਣਗੇ। ਥੋੜ੍ਹੇ ਥੋੜ੍ਹੇ ਨਾਲ ਹੀ ਕੱਪੜੇ ਉਹ ਹੋ ਜਾਂਦੇ ਨੇ। ਹੁਣ ਕੱਲ੍ਹ ਨਹੀਂ ਧੋਤੇ ਹੈਗੇ, ਆਹ ਰਵਨੀਤ ਦੀ ਸ਼ਰਟ ਰਹਿ ਗਈ ਸੀ, ਜਸਮੀਤ ਦੇ ਕੱਪੜੇ ਹੋ ਗਏ ਹਨਾ। ਤੇ ਬਸ ਇੱਕ ਦਿਨ ਜੇ ਕੰਮ ਮਿਸ ਕਰ ਦਈਏ ਫਿਰ ਦੂਜੇ ਦਿਨ ਨੂੰ ਵੱਧ ਜਾਂਦਾ। ਅੱਜ ਵੀ ਹੁਣ ਹੱਥ ਨੇ ਜੇ ਮੈਂ ਕਿਹਾ ਹੁਣ ਇਹ ਕੰਮ ਹੋ ਗਿਆ, ਹੁਣ ਤਾਂ ਮੌਸਮ ਠੀਕ ਆ, ਗਰਮੈਸ਼ ਜਿਹੀ ਹੋਈ, ਇੰਨੀ ਠੰਡ ਨਹੀਂ ਹੈਗੀ। ਤੇ ਕੱਲ੍ਹ ਵਾਲੇ ਦੇ ਤਾਹਾਂ ਮਾਰਨ ਵਾਲੀਆਂ ਪਈਆਂ ਨੇ, ਹਜੇ ਚਾਹ ਵਾਲੇ ਭਾਂਡੇ ਮਾਂਜਣ ਵਾਲੇ ਪਏ ਨੇ। ਚਲੋ ਜੀ, ਪਾ ਲਈਏ ਆਪਾਂ ਕੱਪੜੇ ਸੁੱਕਣੇ, ਫਿਰ ਮਿਲਦੇ ਆ। ਲਓ ਜੀ, ਆਪਾਂ ਕੱਪੜੇ ਕੁੱਪੜੇ ਸੁੱਕਣੇ ਪਾ ਤੇ ਹੁਣ ਮਾਰ ਲਈਏ ਕੱਪੜਾ ਕੱਪੜੇ ਦੀਆਂ ਤਾਹਾਂ ਹਨਾ। ਸਾਰਾ ਦਿਨ ਆਹੀ ਕੰਮ ਨਹੀਂ ਨਿਬੜਦੇ ਘਰ 'ਚ। ਕੱਲ੍ਹ ਉੱਧਰ ਚਲੇ ਗਏ ਤਾਂ ਕਰਕੇ ਕੱਪੜੇ ਸਟੈਂਡ ਤੇ ਪਾਏ ਹੋਏ ਸੀ ਮੇਰੇ, ਪਰਸੋਂ ਧੋਤੇ ਸੀਗੇ, ਇਹ ਹੁਣ ਇਹਨਾਂ ਦੀ ਤਾਹਾਂ ਰਹਿੰਦੀ ਆ। ਤੇ ਜੇ ਇੱਕ ਵਾਰ ਅੰਦਰ ਲੈ ਗਏ ਘੋਲ ਪੈ ਜਾਂਦੀ ਆ ਹਨਾ। ਜੇ ਤਾਂ ਨਾਲ ਦੀ ਨਾਲ ਤਾਹਾਂ ਵੱਜ ਜਾਣ ਠੀਕ ਆ, ਨਹੀਂ ਫਿਰ ਘੋਲ ਜਿਹੀ ਹੋ ਜਾਂਦੀ ਆ ਵੀ ਚੱਲ ਮਾਰਦੇ ਆ ਬਸ, ਨਹੀਂ ਘੋਲ ਪੈ ਜਾਂਦੀ ਆ, ਹੁੰਦਾ ਵੀ ਚੱਲ ਹੁਣ ਮਾਰਦੇ ਆ ਤਾਂ ਉਹ ਉੱਥੇ ਹੀ ਰਹਿ ਜਾਂਦੇ ਨੇ, ਦੁਬਾਰਾ ਪਾਉਣ ਦਾ ਟਾਈਮ ਆ ਜਾਂਦਾ ਕੱਪੜੇ।
ਅੰਦਰ। ਚੱਲ। ਹਾਂ ਹਾਂ, ਫੇਰ ਲਿਆਵਾਂਗੇ।
ਤੇ ਤਾਂ ਕਰਕੇ ਫਿਰ ਮੈਨੂੰ ਇਹ ਹੁੰਦਾ ਵੀ ਤਾਹਾਂ ਮਾਰ ਕੇ ਰੱਖੇ ਜਾਣ। ਕੱਲ੍ਹ ਨਹੀਂ ਸੀ ਕੱਪੜੇ ਧੋਤੇ, ਅੱਜ ਅੱਜ ਧੋਤੇ ਨੇ ਹੁਣ। ਤੇ ਕੱਪੜੇ ਸੁੱਕਣੇ ਪਾ ਤੇ, ਕੱਪੜੇ ਸੁੱਕਣੇ ਪਾ ਕੇ ਹੁਣ ਮੈਂ ਕਿਹਾ ਤਾਹਾਂ ਮਾਰਦਾ।
ਆਂਗੂ ਚਲੋ, ਆਂਗੂ ਚਲੋ, ਆਂਗੂ ਚਲੋ, ਆਂਗੂ ਚਲੋ।
ਦੇਖੋ ਬਾਬਾ ਜੀ ਵੀ ਲੱਗ ਗਏ ਤੇ ਸ਼ਾਮ ਨੂੰ ਰਹਿ ਰਾਸ ਕਰਨ ਬਾਬਾ ਜੀ ਲੱਗ ਗਏ।
ਜਮੇ ਐਂ ਲੱਗਦਾ ਜਦੋਂ ਲੂਣ ਉੱਥੇ ਧਰ ਗਈ, ਲੂਣ ਪੀਣੀ ਰਹਿ ਗਈ, ਤਾਂ ਮੰਗਾ ਲਿਆ।
ਅੱਜ ਮੈਨੂੰ ਆਹ ਟਾਈਮ ਹੋ ਗਿਆ। ਤੇ ਜਸਮੀਤ ਹੁਣ ਸੌਂ ਗਈ ਸੀਗੀ, ਮੈਂ ਕਿਹਾ ਚੱਲ ਆਹ ਕੱਪੜਿਆਂ ਵਾਲਾ ਕੰਮ ਕਰਦਾ, ਜੇ ਰਹਿ ਗਿਆ ਫੇਰ ਉਹੀ ਗੱਲ ਹੋ ਜਾਂਦੀ ਹੈ ਵੀ ਘੋਲ ਪੈ ਜਾਂਦੀ ਹੈ ਆਪਾਂ ਨੂੰ ਹਨਾ, ਵੀ ਚੱਲ ਕਰਦੇ ਆ ਕਰਦੇ ਆ ਬਸ ਐਈਆਂ। ਹਜੇ ਚਾਹ ਵਾਲੇ ਭਾਂਡੇ ਪਏ ਨੇ, ਇੱਕ ਦਿਨ ਥੋੜ੍ਹਾ ਜਿਹਾ ਪੈ ਜੇ ਸਾਰੇ ਕੰਮ ਥਾਂ ਥਾਂ ਹੀ ਰਹਿ ਜਾਂਦੇ ਨੇ, ਜਾਂ ਕਿਤੇ ਚਲੇ ਜਾਓ ਤਾਂ ਰਹਿ ਜਾਂਦੇ ਨੇ ਹਨਾ। ਤੇ ਬਸ ਹੁਣ ਚਾਹ ਚੂਹ ਵਾਲੇ ਭਾਂਡੇ ਮਾਂਜਦੇ ਆ। ਤੇ ਅੱਜ ਤੜਕਾ ਗਈ ਸਾਗ, ਸਾਗ ਪਿਆ, ਸਬਜ਼ੀ ਸੁਬਜ਼ੀ ਕੋਈ ਬਣਾਉਣੀ ਨਹੀਂ ਹੈਗੀ। ਕੱਪੜੇ ਵੀ ਮੈਂ ਧੋ ਲਏ, ਬਸ ਇੱਕ ਬੈੱਡ ਸੀਟ ਰਹਿੰਦੀ ਆ, ਬੈੱਡ ਸੀਟ ਪਾਈ ਆਈ ਸੀਗੀ ਤੇ ਇੰਨੇ ਉਹ ਨਿਖਰ ਜੂਗੀ, ਉਹ ਫਿਰ ਆਪਾਂ ਧੋ ਲਾਂਗੇ।
ਇਹ ਤਾਂ ਬਹੁਤ ਵਧੀਆ ਰਹਿੰਦੀ।
ਤੇ ਬਸ ਆਹੀ ਕੰਮ ਧੰਦੇ ਨੇ ਜੀ, ਐਂ ਟਾਈਮ ਲੰਘ ਜਾਂਦਾ। ਬਸ ਇਹ ਤੋਂ ਬਾਅਦ ਭਾਂਡੇ ਮਾਂਜ ਲਾਂਗੇ। ਕੱਲ੍ਹ ਉੱਧਰ ਚਲੇ ਗਏ, ਬਸ ਉਹ ਜਾਇਆ ਹੀ ਨਹੀਂ ਸੀ ਗਿਆ ਉੱਥੇ ਵੀ, ਸਾਤੋਂ ਕਿੰਨਾ ਟਾਈਮ ਹੋ ਗਿਆ ਸੀਗਾ।
ਇਹ ਤਾਂ ਕੰਮ ਵਧੀਆ ਨਹੀਂ ਲੱਗਦਾ ਮੈਨੂੰ।
ਤੇ ਅਸੀਂ ਕਿਹਾ ਵੀ ਚਲੋ ਜਾ ਆਉਂਦੇ ਹਾਂ, ਗੱਲਬਾਤ ਕਰ ਆਉਂਦੇ ਹਾਂ ਜੀ। ਗੱਲਬਾਤ ਤਾਂ ਫਿਰ ਉਹੀ ਤੁਹਾਨੂੰ ਪਤਾ ਹੀ ਆ ਹਨਾ, ਤੇ ਬੰਦੇ ਦਾ ਮਨ ਜਾ ਜਦ ਉਹ ਹੁੰਦਾ ਹਨਾ, ਆਪ ਨੂੰ ਵੀ ਐ ਹੁੰਦਾ ਵੀ ਕਿਉਂ ਹਨਾ ਇਦਾਂ ਹੋਇਆ। ਪਰ ਅੱਜ ਕੱਲ੍ਹ ਦੁਨੀਆ ਹੀ ਇਹੋ ਜਿਹੀ ਆ ਹਨਾ, ਆਪਾਂ ਕਿਸੇ ਤੇ ਨਹੀਂ ਵਿਸ਼ਵਾਸ ਕਰ ਸਕਦੇ ਹੈਗੇ ਵਰਤੇ ਤੋਂ ਬਿਨਾਂ। ਜਦ ਆਪਾਂ ਨੂੰ ਦੇਖਣ ਨੂੰ ਤਾਂ ਨਾ ਸਾਰੇ ਵਧੀਆ ਲੱਗਦੇ ਨੇ, ਤੇ ਜਦ ਆਪਾਂ ਕਿਸੇ ਬੰਦੇ ਨਾਲ ਵਰਤਦੇ ਆ ਹਨਾ, ਫੇਰ ਪਤਾ ਲੱਗਦਾ। ਤੇ ਉਹ ਅਸੀਂ ਵੀ ਉਹਨੂੰ ਉੱਥੇ ਮਤਲਬ ਆਉਂਦੀ ਜਾਂਦੀ ਸੀ, ਜਦ ਦੇਖਦੇ ਸੀ ਵੀ ਨਿਆਣੀ ਜਿਹੀ ਲੱਗਦੀ ਹੁੰਦੀ। ਮੈਨੂੰ ਤਾਂ ਆਪ ਐ ਹੁੰਦਾ ਵੀ ਇਹ ਕਿਵੇਂ ਕੁੜੀ ਹਨਾ ਕੱਲੀ ਵੀ, ਮਤਲਬ ਪੜ੍ਹੀ ਪੁੜੀ ਵੀ ਨਹੀਂ ਹੈਗੀ, ਤੇ ਕਿਸ ਤਰ੍ਹਾਂ ਦਾ ਵੀ ਕਿਵੇਂ ਆ ਵਗ ਜਾਂਦੀ ਆ ਥਾਰ ਲੈ ਕੇ, ਵੀ ਇਹਦੀ ਮੰਮੀ ਨੂੰ ਨਹੀਂ ਐ ਲੱਗਦਾ ਹੁੰਦਾ। ਮੈਨੂੰ ਤਾਂ ਉਹਨੂੰ ਦੇਖ ਕੇ ਐਂ ਲੱਗਦਾ ਹੁੰਦਾ ਸੀਗਾ। ਤੇ ਇੱਕ ਆਪਣੇ ਨਾ ਇੱਥੇ ਵੀ ਇਹ ਕਿਵੇਂ ਆ ਵਗ ਜਾਂਦੀ ਹੈ, ਵੀ ਇਹਦੀ ਮੰਮੀ ਨੂੰ ਨਹੀਂ ਔਖਾ ਲੱਗਦਾ। ਬਸ ਉਹਨੂੰ ਦੇਖ ਕੇ ਮੈਨੂੰ ਐਂ ਲੱਗਦਾ ਹੁੰਦਾ ਵੀ ਛੋਟੀ ਜਿਹੀ ਹੈਗੀ ਆ। ਤੇ ਵੀ ਕਹਿੰਦੀ ਆ ਵੀ ਪਹਿਲਾਂ ਮੇਰੇ ਦਾਦਾ ਜੀ ਦੀ ਡੈਥ ਹੋ ਗਈ, ਫਿਰ ਪਾਪਾ ਦੀ ਹੋ ਗਈ, ਵੀ ਬਸ ਵੀ ਮੈਂ ਇਕੱਲੀ ਰਹਿ ਗਈ ਹਨਾ, ਵੀ ਸਾਰੀ ਖੇਤੀ ਖੂਤੀ ਕਰਦੀ ਆ, ਤੇ ਵੀ ਇਸ ਤਰ੍ਹਾਂ ਕਿਵੇਂ ਹਨਾ। ਪਰ ਵਿੱਚੋਂ ਜਦ ਆਪਾਂ ਦੇਖਦੇ ਹਾਂ ਨਾ, ਨਿਕਲਦੀ ਕੋਈ ਹੋਰ ਹੀ ਗੱਲ ਹੁੰਦੀ ਆ। ਤੇ ਵੀ ਕਿਵੇਂ ਲੋਕ ਐ ਫਰਾਡ ਜਿਹਾ ਕਰ ਲੈਂਦੇ ਨੇ, ਕਿਵੇਂ ਇਹੋ ਜਿਹਾ ਕੁਛ ਕਰ ਲੈਂਦੇ ਨੇ, ਵੀ ਆਪਾਂ ਤੋਂ ਤਾਂ ਨਹੀਂ ਐ ਉਹ ਹੁੰਦਾ ਹੈਗਾ। ਵੀ ਹੁਣ ਦੁਨੀਆ 'ਚ ਇਹੋ ਜਿਹਾ ਕੁਛ ਦੇਖੀ ਜਾਂਦੇ ਹਾਂ ਹਨਾ, ਵੀ ਇਹ ਲੱਗਦਾ ਦੇਖ ਕੇ, ਜਾਣੀ ਗੱਲਾਂ ਸੁਣ ਕੇ ਵੀ ਵਰਤੇ ਤੋਂ ਬਿਨਾਂ ਹਨਾ ਕੁਛ ਨਹੀਂ ਪਤਾ। ਦੇਖੋ ਆਪਣਾ ਟਾਈਮ ਤਾਂ ਫੇਰ ਵੀ ਠੀਕ ਆ, ਹੁਣ ਅੱਗੇ ਬੱਚਿਆਂ ਬੱਚਿਆਂ ਬਾਰੇ ਸੋਚ ਕੇ ਹਨਾ ਟੈਨਸ਼ਨ ਹੁੰਦੀ ਆ। ਤੇ ਵੀ ਹੁਣੀ ਹੁਣ ਦੇ ਛੋਟੇ ਛੋਟੇ ਬੱਚੇ ਇੰਨੇ ਤੇਜ਼ ਨੇ ਹਨਾ। ਵੀ ਚਲੋ ਜੀ, ਬਸ ਇਹੀ ਸੀਗਾ ਵੀ ਬਾਕੀ ਵਰਤ ਕੇ ਪਤਾ ਲੱਗਦਾ ਹਨਾ ਹਰ ਇੱਕ ਬਾਰੇ ਵੀ ਕਿਸ ਤਰ੍ਹਾਂ ਦਾ ਦੇਖ ਕੇ ਹਨਾ। ਦੁਨੀਆ 'ਚ ਜਦੋਂ ਆਪਾਂ ਇਹੋ ਜਿਹਾ ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਦੇਖਦੇ ਹਾਂ ਹਨਾ, ਹੈਰਾਨੀ ਜਿਹੀ ਹੁੰਦੀ ਆ। ਤੇ ਫਿਰ ਸਿਆਣਿਆਂ ਦੀਆਂ ਉਹੀ ਗੱਲਾਂ ਹਨਾ, ਕਹਿੰਦੇ ਨੇ ਵੀ ਜਾਂ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ ਹਨਾ। ਫਿਰ ਉਹ ਗੱਲਾਂ ਤੇ ਐਂ ਜਿਹੇ ਹੋ ਜਾਂਦਾ ਵੀ ਸਹੀ ਗੱਲ ਆ ਹਨਾ, ਵੀ ਜਾਂ ਤਾਂ ਕਿਸੇ ਨਾਲ ਵਾਹ ਪੈ ਕੇ ਪਤਾ ਲੱਗਦਾ ਜਾਂ ਰਾਹ ਪੈ ਕੇ ਪਤਾ ਲੱਗਦਾ ਹਨਾ। ਉੱਦਾਂ ਆਪਾਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ ਅੱਜ ਕੱਲ੍ਹ ਦੇ ਟਾਈਮ 'ਚ। ਚਲੋ ਜੀ, ਆਪਾਂ ਮਾਰ ਲਈਏ ਕੱਪੜੇ ਦੇ ਤਾਂ ਹੁਣ ਮਾਂਜੀਏ ਭਾਂਡੇ, ਇਹਨਾਂ ਨੂੰ ਮੈਂ ਸਾਂਭਾਂ ਅੰਦਰ। ਤੇ ਠੀਕ ਆ ਜੀ। ਆਹ ਸਾਡੇ ਤਾਂ ਨਾ ਐ ਸਿੰਕ ਆਹ ਹੋ ਜਾਂਦਾ ਬੰਦ ਜਾਂ ਇੱਕ ਤਾਂ ਮੈਂ ਜਾਲੀ ਜੀ ਤਾਂ ਇਹਦੇ ਉੱਪਰ ਲਾ ਕੇ ਰੱਖਦੀ ਹਾਂ, ਦਿਖਾ ਦਿਓ ਵੀ ਜਾਲੀ ਜੇ ਤਾਂ ਮੈਂ ਲਾ ਕੇ ਰੱਖਦੀ ਹਾਂ। ਹੁਣ ਪਹਿਲਾਂ ਰਮਨੀਤ ਨੇ ਮੈਗੀ ਬਣਾਈ ਸੀ, ਮੈਗੀ ਵਾਲੀ ਕੜਾਹੀ ਪਈ ਸੀ ਉਹਦੇ ਵਿੱਚ, ਪਤਾ ਨਹੀਂ ਕਿਉਂ ਫਿਰ ਐ ਕੱਢਣਾ ਪੈਂਦਾ। ਉਹ ਤਾਂ ਮੈਂ ਆਹ ਲਾ ਕੇ ਰੱਖਦੀ ਹੁੰਦੀ ਆ ਉੱਪਰ ਵੀ, ਫਿਰ ਇਹਦੇ ਉੱਪਰ ਹੀ ਰਹਿ ਜਾਂਦਾ ਸਾਰਾ ਕੁਛ ਵੀ। ਉੱਪਰੋਂ ਸਾਫ਼ ਜਦੋਂ ਆਪਾਂ ਕਰਦੇ ਹਾਂ ਸਾਫ਼ ਹੋ ਜਾਂਦੇ ਨੇ ਇਹ ਸਿੰਕ ਜੇ, ਸਿੰਕ ਚ ਆਹ ਦਿੱਕਤ ਆ ਜਾਂਦੀ ਆ। ਤੇ ਫਿਰ ਮੈਂ ਫੀਲ ਜੀ ਨਾਲ ਸੈੱਟ ਕਰਦੀ ਆ ਇਹਨੂੰ, ਐਂ ਦਿੱਕਤ ਆ ਜਾਂਦੀ ਆ, ਐ ਪਾਣੀ ਜਿਹਾ ਮਸਾਂ ਇਹਦੇ ਵਿੱਚੋਂ ਜਾਂਦਾ। ਵੈਸੇ ਤਾਂ ਮੇਰੇ ਆਹ ਉੱਪਰ ਲਾਇਆ ਹੁੰਦਾ ਇਹਦਾ ਆਹ, ਫਿਰ ਵੀ ਕਦੇ ਨਾ ਕਦੇ ਹੋ ਜਾਂਦਾ ਜਿਕਣਾ ਆਹ ਸੀ। ਰਮਨੀਤ ਨੇ ਮੈਗੀ ਬਣਾਈ ਸੀ। ਤੇ ਹੁਣ ਆਪਣਾ ਹੋ ਗਿਆ ਜੀ ਪਾਣੀ ਗਰਮ, ਤੇ ਮਾਂਜ ਲਈਏ ਭਾਂਡੇ। ਤੇ ਬਸ ਆਹੀ ਕੰਮ ਨੇ ਜੀ, ਇਹੋ ਜਿਹੇ ਕੰਮ ਚੱਲੀ ਜਾਂਦੇ ਨੇ। ਤੇ ਭਾਂਡੇ ਭੁੰਡੇ ਧੋ ਲਈਏ। ਆਹ ਸਿੰਕ ਜੇ ਨੇ ਪੰਗਾ ਪਾਤਾ।
ਭਾਂਡੇ ਮਾਂਜ ਲਏ, ਤਿਆਰ ਹੈਗੀ ਸੀ। ਰਵਨੀਤ ਨੇ ਅੱਜ ਦੂਜੀ ਜਿਹੜੇ ਫਰਾਈ ਪੈਨ ਸੀ, ਇੱਕ 'ਚ ਸਾਗ ਪਿਆ ਸੀ, ਇੱਕ ਸਟੀਲ ਦੇ 'ਚ ਕਹਿੰਦੀ ਮੈਂ ਬਣਾਉਂਦੀ ਨਹੀਂ ਮੈਗੀ, ਇਹਦੇ 'ਚ ਬਣਾਈ ਸੀ ਹਨਾ। ਫਿਰ ਆਹ ਕੜਾਹੀ ਜੀ ਦਾ ਆਹ ਹਾਲ ਹੋ ਜਾਂਦਾ। ਇੱਕ ਦਿਨ ਪਹਿਲਾਂ ਵੀ ਮੈਂ ਚਿੱਟੀ ਚਿੱਟੀ ਕੱਢਤੀ ਸੀ, ਮੈਂ ਇਹਨੂੰ ਇਹਦੇ ਨਾਲ ਕਰਦੀ ਹੁੰਦੀ ਆ। ਆਹ ਦੀਵਾ ਜਿਹੜਾ ਹੁੰਦਾ ਆਪਣਾ ਜਲਿਆ ਹੋਇਆ ਘਸਿਆ ਪਿਆ ਦੇਖੋ, ਇਹਦੇ ਨਾਲ ਫਿਰ ਇਹਨੂੰ ਪੂਰੀ ਰਗੜ ਦਿੰਦੀ ਹੁੰਦੀ ਆ ਇਸ ਤਰ੍ਹਾਂ ਰਗੜ ਰਗੜ ਕੇ, ਤੇ ਫਿਰ ਧੋ ਦਿੰਦੀ ਆ, ਪੂਰੀ ਚਿੱਟੀ ਚਿੱਟੀ ਨਿਕਲ ਆਉਂਦੀ ਇਹਦੇ ਨਾਲ। ਆ ਘਸ ਗਿਆ ਜਮਾਂ ਹੀ ਇਹ। ਬਸ ਤਵਾ ਤੇ ਕੜਾਹੀ ਇਹਦੇ ਨਾਲ ਉਹ ਕਰਦੀ ਹੁੰਦੀ ਆ ਸਾਫ਼ ਇਸ ਤਰ੍ਹਾਂ। ਹੁਣ ਇੱਕ ਤਾਂ ਵੀ ਇਹਦਾ ਖੜਕਾ ਹੋਈ ਜਾਂਦਾ, ਇੱਕ ਆਪਣਾ ਹਨਾ ਘਰ ਰੋਡ ਤੇ ਕਰਕੇ ਕਦੇ ਬੱਸਾਂ ਕਦੇ ਟਰੈਕਟਰ, ਬਹੁਤਾ ਕੁਛ ਹੁੰਦਾ, ਇਹ ਇਗਨੋਰ ਕਰਿਆ ਕਰੋ ਜੀ। ਆ ਦੇਖੋ, ਬਸ ਇਹਨੂੰ ਮੈਂ ਇਹਦੇ ਨਾਲ ਜੇ ਜ਼ਿਆਦਾ ਖਰਾਬ ਹੁੰਦੀ ਆ ਤਾਂ ਥੋੜ੍ਹੀ ਜਿਹੀ ਮਿੱਟੀ ਜਾਂ ਸਵਾਹ ਵਿੱਚ ਸਿੱਟ ਕੇ ਫਿਰ ਉਹ ਫੇਰ ਦਿੰਦੀ ਆ। ਜਿਵੇਂ ਹੁਣ ਅੱਜ ਤਾਂ ਇਹ ਇੰਨੀ ਉਹ ਹੈ ਨੀ ਗੀ, ਬਿਲਕੁਲ ਚਿੱਟੀ ਚਿੱਟੀ ਹੋ ਜਾਂਦੀ ਆ। ਬਸ ਇੱਕ ਦੀਵਾ ਮੇਰਾ ਰਸੋਈ 'ਚ ਪੱਕਾ ਹੀ ਰੱਖਿਆ ਹੁੰਦਾ, ਜਦੋਂ ਸ਼ਾਮ ਸਵੇਰੇ ਤਵਾ ਵੀ ਧੋਣਾ ਉਹ ਵੀ ਮੈਂ ਇਹਦੇ ਨਾਲ ਹੀ ਧੋਣੀ ਹੁੰਦੀ ਹਾਂ। ਜਦੋਂ ਘਸ ਜਾਂਦਾ ਦੀਵਾ ਹਨਾ, ਹੋਰ ਲਾ ਲੈਂਦੀ ਹਾਂ। ਦੀਵਾਲੀ ਵਾਲੇ ਦੀਵੇ ਮੈਂ ਸਾਂਭ ਕੇ ਰੱਖ ਲੈਂਦੀ ਹੁੰਦੀ ਹਾਂ। ਤੇ ਜਿਵੇਂ ਇਸ ਤਰ੍ਹਾਂ ਦੇ ਕੜਾਹੀਆਂ ਕੜੂਹੀਆਂ ਕੁੱਕਰ ਕੁੱਕਰ ਹੁੰਦੇ ਨੇ, ਉਹ ਵੀ ਇਹਦੇ ਨਾਲ ਹੀ ਸਾਫ਼ ਕਰ ਦਿੰਦੀ ਹੁੰਦੀ ਹਾਂ। ਫਿਰ ਨਹੀਂ ਫਿਰ ਇਹ ਜ਼ਿਆਦਾ ਖਰਾਬ ਹੋ ਜਾਂਦੀ ਆ ਜੇ ਚੰਗੀ ਤਰ੍ਹਾਂ ਜੇ ਨਾ ਇਹਨੂੰ ਸਾਫ਼ ਕਰੀਏ। ਹੁਣ ਇਹ ਚਿੱਟੀ ਚਿੱਟੀ ਹੋ ਗਈ ਜੀ ਇਹਦੇ ਨਾਲ। ਤੇ ਚਲੋ ਜੀ ਆਪਾਂ ਮਾਂਜ ਲਈਏ ਕੜਾਹੀ। ਵਧੀਆ ਹੋ ਗਈ ਹਜੇ ਥੋੜੀ, ਇੱਥੋਂ ਵਧੀਆ ਨਿਕਲਿਆ ਹੀ ਨਾ, ਬਸ ਇੱਕ ਦੋ ਵਾਰ ਮਿੱਟੀ ਜਿਹੀ ਪਾ ਕੇ ਹੋਰ ਸਾਫ਼ ਕਰ ਦੂੰਗੀ, ਫਿਰ ਵਧੀਆ ਹੋ ਜੂ। ਪੂਰੀ ਚਿੱਟੀ ਐਨ ਚਿੱਟੀ ਚਿੱਟੀ ਚਾਂਦੀ ਵਰਗੀ ਹੋ ਜਾਂਦੀ ਹੈ ਹਨਾ, ਜਮਾਂ ਚਾਂਦੀ ਵਾਂਗੂ ਲੱਗਣ ਲੱਗ ਜਾਂਦੀ ਹੈ। ਤੇ ਚਲੋ ਜੀ ਕਰਦੇ ਆ ਕੰਮ ਧੰਦੇ ਹੁਣ। ਮਿਲ ਜੀ ਟਾਈਮ ਹੋ ਗਿਆ ਸੀ ਸ਼ਾਮ ਦਾ, ਆਪਾਂ ਘਰੇ ਕੰਮ ਧੰਦੇ ਨਿਬੇੜ ਲਏ ਤੇ ਹੁਣ ਆਪਾਂ ਬਾਹਰੇ ਗੇੜਾ ਦੇਣ ਆ ਗਏ। ਤੇ ਆ ਜਾਂਦੇ ਹੁੰਦੇ ਆ ਅਸੀਂ ਰੋਜ਼, ਸਾਨੂੰ ਐ ਹੁੰਦਾ ਵੀ ਨਾਲ ਤਾਂ ਜਸਨੀਤ ਖੇਡ ਜੂ। ਅੱਜ ਜਸਨੀਤ ਹੁਣ ਸੁੱਤਾ ਉੱਠਿਆ ਸੀ, ਇਹਨੂੰ ਤਾਂ ਕਰਕੇ ਸਾਈਕਲੀ ਤੇ ਬਿਠਾ ਲਿਆ, ਤੇ ਨਹੀਂ ਅੱਗੇ ਆਪਾਂ ਉੱਦਾਂ ਵੀ ਉਹ ਕਰ ਲੈਂਦੇ ਹੁੰਦੇ ਆ ਵੀ ਜਿਵੇਂ ਉਹਦੇ ਵਿੱਚ ਲੈ ਲੈਂਦੇ ਹੁੰਦੇ ਆ, ਇਹਨੂੰ ਤੋਰ ਕੇ ਲੈ ਚੱਲਦੇ ਹੁੰਦੇ ਆ। ਤੇ ਥੋੜਾ ਥੋੜਾ ਹਨੇਰਾ ਜਿਹਾ ਹੋ ਗਿਆ, ਰਾਤ ਨੂੰ ਹੁਣ ਧੁੰਦ ਪੈਣ ਲੱਗ ਜਾਂਦੀ ਹੈ ਰਾਤ ਨੂੰ ਤੇ ਸਵੇਰੇ। ਹਾਂਜੀ, ਸੀਗਾ ਵੀ ਚਲੋ ਗੇੜਾ ਦੇ ਜਾਂਦੇ ਹੁੰਦੇ ਆ ਇਹੋ ਜਿਹੇ ਵੇਲੇ ਸ਼ਾਮ ਜੇ ਨੂੰ। ਕਈ ਵਾਰ ਤਾਂ ਟਾਈਮ ਨਾਲ ਆ ਜਾਂਦੇ ਹਾਂ। ਅੱਜ ਮੈਨੂੰ ਕੰਮਾਂ ਨੂੰ ਮੈਂ ਲੇਟ ਹੋ ਗਈ, ਕੱਪੜੇ ਕੁਪੜੇ ਧੋਣ ਲੱਗ ਗਈ, ਤਾਂ ਕਰਕੇ ਥੋੜਾ ਹਨੇਰਾ ਹੋ ਗਿਆ। ਬਸ ਨੇੜੇ ਜੀ ਗੇੜਾ ਦੇ ਆਵਾਂਗੇ ਤੇ ਚਲੋ ਨਾਲੇ ਜਸਨੀਤ ਦਾ ਟਾਈਮ ਪਾਸ ਹੋ ਜੂ ਤੇ ਨਾਲੇ ਆਪ ਤੋਂ ਜਿੰਨਾ ਕੁ ਤੁਰਿਆ ਜਾਂਦਾ ਹਨਾ ਤੇ ਵਧੀਆ ਹੁੰਦਾ। ਤੇ ਬਾਕੀ ਫਿਰ ਜਾ ਕੇ ਰੋਟੀ ਰੂਟੀ ਬਣਾਵਾਂਗੇ। ਅੱਜ ਬਣਾਉਣੀਆਂ ਨੇ ਸਾਗ ਨਾਲ ਕੀ ਬਣਾਉਣਾ ਜੀ?
ਮੱਕੀ।
ਮੱਕੀ ਦੀ ਰੋਟੀ। ਤੇ ਚਲੋ ਠੀਕ ਆ ਜੀ, ਹਨੇਰਾ ਹੋਈ ਜਾਂਦਾ।